ਉਹ ਭਾਜੀ ਆਹ ਕੀ ਕਰਤਾ? ਉਹ ਤੁਸੀਂ ਤਾਂ ਬਾਜ਼ਾਰ ਹਿਲਾ ਕੇ ਰੱਖਤਾ। ਦੁਕਾਨਦਾਰ ਪਰੇਸ਼ਾਨ ਹੋ ਗਏ, ਪਰ ਲੋਕ ਬੜੇ ਖੁਸ਼ ਹੋ ਗਏ। ਕਹਿੰਦੇ ਜਿਹੜੇ ਬਾਜ਼ਾਰਾਂ ਦੇ ਵਿੱਚ ਰੈਡੀਮੇਡ ਚਾਰ ਚਾਰ ਸੌ ਰੁਪਏ ਦੀਆਂ ਕੁੜਤੀਆਂ ਮਿਲਦੀਆਂ, Matu Shree Dastar Qadian ਨੇ ਪੰਜਾਹ ਰੁਪਏ ਚ ਕਰਤੀ। ਭਾਜੀ ਪੰਜਾਹ ਰੁਪਏ ਦੀ ਕੁੜਤੀ, ਇਹ ਸੱਚ ਹੈ? ਦੱਸੋ ਲੋਕਾਂ ਨੂੰ
ਉਹ ਬਿਲਕੁਲ ਸੱਚ ਹੈ ਤੇ ਕੁੜਤੀ ਆ। ਆ ਚੱਕੋ ਸੀਤਾ ਸਤਾਇਆ ਪਲਾਜੋ ਸੂਟ ਕਾਟਨ ਦਾ ਹਜ਼ਾਰ ਹਜ਼ਾਰ ਰੁਪਏ ਵਾਲਾ ਡੇਢ ਸੌ ਰੁਪਏ ਦਾ।
ਕਿ ਜਿਹੜੇ ਬਾਜ਼ਾਰਾਂ 'ਚ ਮਿਲਦੇ ਹਜ਼ਾਰ ਹਜ਼ਾਰ ਰੁਪਏ ਦੇ ਚਾਰ ਚਾਰ ਸੌ ਰੁਪਈਆ ਸਮਾਈ, ਇੱਥੋਂ ਲੈ ਜਾਓ ਸਿਰਫ ਡੇਢ ਸੌ ਰੁਪਏ ਦੇ ਵਿੱਚ। ਭਾਜੀ ਕਰੀ ਕੀ ਜਾਂਦੇ ਹੋ ਤੁਸੀਂ, ਤਾਂ ਮੈਨੂੰ ਪਾਗਲ ਹੀ ਕਰ ਦੇਣਾ। ਆਹ ਦੇਖੋ ਬਾਜ਼ਾਰ ਦੇ ਵਿੱਚ ਛੇ ਸੌ ਰੁਪਏ ਦਾ ਸੂਟ ਦੁਪੱਟਾ ਨਾਲ, ਇਹ ਵੀ ਸੂਟ ਦੋ ਸੌ ਰੁਪਏ ਦਾ ਕਰਤਾ,
ਇੱਕ ਹੋਰ ਫਾਇਦਾ ਕਰ ਦਿੰਨੇ ਆ, ਆ ਚੱਕੋ ਦੋ ਸੌ ਰੁਪਏ ਵਾਲਾ ਕਾਟਨ ਦਾ ਦੁਪੱਟਾ ਪੰਜਾਹ ਰੁਪਏ ਦੇ ਵਿੱਚ, ਡਬਲ ਬੈੱਡ ਦੀ ਚਾਦਰ ਨਾਲ ਸਰਾਣਿਆਂ ਦੇ ਕਵਰ, ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਿਆ, ਇੱਥੇ ਇੱਕ ਹਜ਼ਾਰ ਰੁਪਏ ਦੀਆਂ ਚਾਰ ਚਾਦਰਾਂ।
ਪੰਜਾਹ ਰੁਪਏ ਦਾ ਦੁਪੱਟਾ, ਮਤਲਬ ਢਾਈ ਸੌ ਰੁਪਏ ਦੀ ਬੈੱਡ ਸ਼ੀਟ। ਰੀਸੇਲਰੋ, ਦੁਕਾਨਦਾਰੋ ਆ ਜਾਓ, ਪੰਜ ਦਿਨ ਪੰਜ ਦਿਨ ਬਹੁਤ ਵੱਡੀ ਸੇਲ ਲੱਗੀ ਪੰਜ ਅਗਸਤ ਤੱਕ। ਆਹ ਦੇਖੋ ਜਿਹੜਾ ਬਾਜ਼ਾਰ 'ਚ ਮਿਲਦਾ ਅੱਠ ਸੌ ਰੁਪਏ ਦਾ ਇੱਕ ਸੂਟ, ਇੱਥੇ ਸੱਤ ਸੌ ਦੇ ਦੋ ਕਰਤੇ ਆ। ਮਤਲਬ ਅੱਠ ਸੌ ਰੁਪਏ ਵਾਲਾ ਸੂਟ ਤਿੰਨ ਸੌ ਪੰਜਾਹ ਰੁਪਏ 'ਚ ਲੈ ਜਾਓ।
ਆਮ ਕਾਟਨ ਦਾ ਸੂਟ ਭਾਜੀ, ਦੁਪੱਟੇ ਪ੍ਰਿੰਟਡ ਪਿਓਰ ਕਾਟਨਾਂ ਦੇ ਸੂਟ ਹਜ਼ਾਰ ਹਜ਼ਾਰ ਦੇ ਬਾਜ਼ਾਰਾਂ ਚੋਂ ਲੋਕੀ ਲੈਂਦੇ ਆ, ਪੰਜ ਸੌ ਰੁਪਏ ਦਾ ਲੈ ਜਾਓ।
ਪਾਕਿਸਤਾਨੀ, ਅਫਗਾਨੀ ਜਿਹੜੇ ਅਠਾਰਾਂ ਅਠਾਰਾਂ ਸੌ ਦੇ ਸੂਟ ਆ, Matu Shree Dastar Qadian ਚ ਆ ਜਾਓ, ਅਠਾਰਾਂ ਅਠਾਰਾਂ ਸੌ ਵਾਲੇ ਸੂਟ ਵੀ ਸਾਢੇ ਛੇ ਸੌ ਚ ਲੈ ਜਾਓ। ਆਹ ਤਾਂ ਤੁਸੀਂ ਫਿਲਮਾਂ ਦੇ ਵਿੱਚ ਐਕਟਰਾਂ ਦੇ ਪਾਏ ਹੋਏ ਸੂਟ ਦੇਖਦੇ ਹੋ, ਉਹ ਬੁਟੀਕਾਂ ਵਾਲੇ ਪੀਸ ਆ। ਦੇਖੋ ਜੀ ਲਹਿੰਗਿਆਂ ਨੂੰ ਵੀ ਮਾਤ ਪਾਉਂਦੇ, ਲਹਿੰਗਿਆਂ ਨਾਲੋਂ ਵੀ ਭਾਰੇ ਭਾਰੇ ਸੂਟ ਆ ਗਏ, ਲਹਿੰਗਿਆਂ ਨਾਲੋਂ ਭਾਰੇ ਭਾਰੇ ਰੰਗ ਦੇਖੋ।
ਦੇਖੋ ਜੀ ਮਜੰਟੇ ਰੰਗ ਦੇ ਵਿੱਚ ਚੈੱਕ ਕਰ ਲਓ, ਆਹ ਵੈਡਿੰਗ ਸੂਟ ਹੈ ਭਾਜੀ, ਚੈੱਕ ਕਰੋ, ਐ ਸੋਹਣਾ ਲੱਦਿਆ ਪਿਆ ਸੂਟ ਤੇ ਸੋਹਣਾ ਤੇ ਦੁਪੱਟਾ, ਮੈਂ ਕਹਿੰਦਾ ਚਿੱਤ ਡੋਲੂ ਨੇ ਨਹੀਂ ਤੇ ਹੋਰ ਕੀ ਕਰੂਗਾ।
ਦੇਖੋ ਜੀ ਇਹਦਾ ਰੇਟ ਕੋਈ ਅਠਾਰਾਂ ਹਜ਼ਾਰ ਨਹੀਂ, ਇਹਦਾ ਰੇਟ ਕੋਈ ਬਾਰਾਂ ਹਜ਼ਾਰ ਨਹੀਂ, ਪੰਦਰਾਂ ਹਜ਼ਾਰ ਨਹੀਂ, ਅੱਠ ਅੱਠ ਹਜ਼ਾਰ ਰੁਪਏ ਚ, ਪੰਜ ਪੰਜ ਹਜ਼ਾਰ ਚ, ਸੱਤ ਸੱਤ ਹਜ਼ਾਰ ਚ ਇਦਾਂ ਦੀਆਂ ਵੈਰਾਈਟੀਆਂ ਤੁਹਾਨੂੰ ਅਸੀਂ ਦੇ ਦੇਣੀਆਂ।
ਰੰਗਾਂ ਮੈਚੀ ਚੈੱਕ ਕਰ ਲਓ, ਆਹ ਦੁਪੱਟਿਆਂ ਦੇ ਫੋਰ ਸਾਈਡ ਵਰਕ ਚੈੱਕ ਕਰ ਲਓ। ਹੁਣ ਇਸ ਵਾਰ ਦਾਜਵਰੀ 'ਚ ਲੁੱਟ ਨਹੀਂ ਕਰਾਉਣੀ, ਨਵੀਆਂ ਚੀਜ਼ਾਂ ਲੈ ਕੇ ਆ ਗਿਆ ਅੰਕਲੋਂ ਮੁਕਾਦੀਆਂ ਦੇ ਵਿੱਚ। ਹਲੇ ਦੁਕਾਨਦਾਰਾਂ ਨੇ ਗਰਮੀਆਂ ਦੇ ਕੱਪੜੇ ਦੀ ਸੇਲ ਲਾਈ ਹੈ ਤੇ ਅਸੀਂ ਇੱਕ ਕਦਮ ਕੀ ਸੌ ਕਦਮ ਅੱਗੇ ਚੱਲੀਦਾ ਬਾਜ਼ਾਰ ਨਾਲੋਂ।
ਦੇਖੋ ਜੀ ਕੁੜੀਆਂ ਨੂੰ ਵੀ ਖੁਸ਼ ਕਰ ਦਿਆਂਗੇ, ਤਾਈਆਂ ਚਾਚੀਆਂ ਮਿਡਲ ਏਜ ਨੂੰ ਖੁਸ਼ ਕਰ ਦਿਆਂਗੇ, ਉਹ ਦਾਦੀਆਂ ਨਾਨੀਆਂ ਨੂੰ ਖੁਸ਼ ਕਰ ਦਿਆਂਗੇ। ਸਾਰਿਆਂ ਦੇ ਲਈ ਬੇਸ਼ੁਮਾਰ ਵੈਰਾਈਟੀ ਆ ਗਈ ਆ। ਪਰਿਵਾਰਾਂ ਦੇ ਪਰਿਵਾਰ ਗਰੁੱਪ ਬਣਾ ਕੇ ਆ ਰਹੇ ਆ। ਓਏ ਇੱਥੇ ਕਹਿੰਦੇ ਆ ਕਿ ਉਹ ਪੈਸੇ ਦੀ ਚਿੰਤਾ ਨਹੀਂ ਕੋਈ ਕਰਨੀ, ਪਰ ਸੂਟ ਸਾਨੂੰ ਪਸੰਦ ਆ ਜਾਵੇ। ਤੇ ਇਸ ਗੱਲ ਦਾ ਲਾਂਭਾ ਲਾ ਦਿੱਤਾ Matu Shree Dastar ਨੇ। ਜਦੋਂ ਸਾਡੇ ਕੋਲ ਕਸਟਮਰ ਆਉਂਦੇ ਆ ਤੇ ਫਿਰ ਮੁੜ ਕੇ ਹੋਰ ਕਿਤੇ ਜਾਣ ਯੋਗ ਨਹੀਂ ਰਹਿੰਦੇ। ਕਹਿੰਦੇ ਵੀ ਇੱਕ ਦਾ ਕੱਪੜਾ ਬਹੁਤ ਸੋਹਣਾ, ਇੱਕ ਰੇਟ ਬੜਾ ਘੱਟ, ਪੰਜ ਅਗਸਤ ਤੱਕ ਆ ਜਾਓ, ਕੌਡੀਆਂ ਦੇ ਭਾਅ ਕੱਪੜਾ ਲੈ ਜਾਓ, ਲੁੱਟ ਕਰਤੀ ਤੁਹਾਡੀ ਜਮਾ ਹੀ ਬੰਦ। ਸੌ ਰੁਪਏ ਦਾ ਸੂਟ ਸਾਡੇ ਕੋਲ ਸ਼ੁਰੂ ਆ, ਲੈ ਜਾਓ ਭਾਵੇਂ ਵੀਹ ਹਜ਼ਾਰ ਤੱਕ। ਐਦਾਂ ਦੇ ਸੋਹਣੇ ਸੋਹਣੇ ਸੂਟ ਫਿਲਮਾਂ ਵਾਲੀਆਂ ਐਕਟਰਨੀਆਂ, ਮਾਡਲਾਂ, ਸਾਰਿਆਂ ਤੋਂ ਟੌਪ ਦੀਆਂ ਕੁਆਲਟੀਆਂ ਅਸੀਂ ਲੈ ਆਂਦੀਆਂ।
ਦੇਖੋ ਜੀ।
ਆ ਜਾਓ, ਨੰਬਰ ਸਕਰੀਨ ਤੇ ਹੈਗਾ, ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਲਿਓ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Qadian.